ਜਿਹੜੀਆਂ ਜਿਹੜੀਆਂ ਗੱਡੀ ਦੀ ਬੋਲੀ ਹੋਊਗੀ ਦੋਸਤੋ, ਬੈਂਕਾਂ ਵੱਲੋਂ ਫੜੀਆਂ ਹੋਈਆਂ ਗੱਡੀਆਂ ਦੀ ਗੱਲ ਕਰ ਲਾਂ, ਆਹ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਸਾਰੀਆਂ ਗੱਡੀਆਂ ਦਿਖਾਵਾਂਗੇ ਜਿਨ੍ਹਾਂ ਦੀ ਬੋਲੀ ਹੋਊਗੀ। ਬੋਲੀ ਹੋਊਗੀ ਜੀ ਸਤਾਈ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਬੁੱਧਵਾਰ। ਗਿਣਤੀ ਦੇ ਤਿੰਨ ਕੁ ਦਿਨ ਰਹਿੰਦੇ ਆ ਤੇ ਉੱਥੇ ਜਾਣ ਤੋਂ ਪਹਿਲਾਂ ਤੁਹਾਨੂੰ ਆਹ ਵੀਡੀਓ ਦੇ ਵਿੱਚ ਸਾਰੀਆਂ ਗੱਡੀਆਂ ਦਿਖਾ ਦਾਂਗੇ ਆਪਾਂ ਵੀ ਜਿਹੜੀ ਜਿਹੜੇ ਤੁਹਾਨੂੰ ਉੱਥੇ ਬੋਲੀ ਦੇ ਵਿੱਚ ਮਿਲਣਗੀਆਂ। ਕਿਸੇ ਭਰਾ ਨੇ ਆ ਪਿਕਅਪ ਵਗੈਰਾ ਲੈਣੀਆਂ ਨੇ ਆਪਣੀਆਂ, ਕਮਰਸ਼ੀਅਲ ਆਪਾਂ ਕਹਿ ਦਿੰਦੇ ਹੁੰਦੇ ਆ, ਜਾਂ ਟਾਟਾ ਏਸ ਵਰਗੀਆਂ ਗੱਡੀਆਂ, ਆਹ ਦੇਖ ਲਓ, ਮਹਿੰਦਰਾ ਦੀਆਂ ਛੋਟੀਆਂ ਪਿਕਅਪ ਆ ਗਈਆਂ। ਉਸ ਤੋਂ ਬਾਅਦ ਆਪਣੀਆਂ ਕਮਰਸ਼ੀਅਲ ਗੱਡੀਆਂ ਆ ਗਈਆਂ, ਠੀਕ ਹੈ, ਪ੍ਰਾਈਵੇਟ ਨੰਬਰ ਗੱਡੀਆਂ ਆ ਗਈਆਂ, ਫਾਈਵ ਸੀਟਰ ਆਲਟੋ ਵਰਗੀਆਂ ਵਾਧੂ ਖੜੀਆਂ ਨੇ, ਫਾਈਵ ਸੀਟਰ ਵੀ ਖੜੀਆਂ ਨੇ, ਸਵਿਫਟ ਨਵੀਂ ਸ਼ੇਪ ਦੀ ਆ। ਜਿਹੜੀ ਜਿਹੜੀ ਗੱਡੀਆਂ, ਮਤਲਬ ਮੈਂ ਤੁਹਾਨੂੰ ਆਹ ਵਾਲੀ ਵੀਡੀਓ ਦੇ ਵਿੱਚ ਸਾਰਾ ਸਟਾਕ ਦਿਖਾਊਂਗਾ। ਕਿਸੇ ਭਰਾ ਨੇ ਉੱਥੇ ਜਾਣਾ ਹੈ ਤਾਂ ਤੁਹਾਨੂੰ ਆਹ ਵੀਡੀਓ ਤੋਂ ਅੰਦਾਜ਼ਾ ਹੋ ਜਾਊਗਾ ਵੀ ਉੱਥੇ ਕਿਵੇਂ ਕਿਵੇਂ ਦੀਆਂ ਕਾਰਾਂ ਨੇ ਤੇ ਕਿਹੜੀਆਂ ਕਿਹੜੀਆਂ ਗੱਡੀਆਂ ਨੇ। ਬੋਲੀ ਹੋਊਗੀ ਜੀ ਆਪਣੇ ਲੁਧਿਆਣੇ ਦੇ ਵਿੱਚ, ਸ਼੍ਰੀ ਰਾਮ ਆਟੋਮੋਲ ਲੁਧਿਆਣਾ, ਇਹ ਪਿੰਡ ਗਹੌਰ 'ਚ ਬਣਿਆ ਹੋਇਆ। ਆਪਾਂ ਇਹਨਾਂ ਦੇ ਸਕਰੀਨ ਤੇ ਨੰਬਰ ਵੀ ਚਲਾ ਰੱਖੇ ਨੇ। ਕਿਸੇ ਵੀਰ ਭਾਈ ਨੇ ਬੋਲੀ ਬਾਰੇ ਕੋਈ ਵੀ ਗੱਲ ਕਰਨੀ ਹੈ, ਆ ਦਿੱਤੇ ਨੰਬਰਾਂ ਤੇ ਕੰਟੈਕਟ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਸਤਾਈ ਤਰੀਕ ਨੂੰ ਬੋਲੀ ਹੋਊਗੀ, ਸਤਾਈ ਅਗਸਤ ਦੋ ਹਜ਼ਾਰ ਪੱਚੀ। ਤੇ ਕਿਸੇ ਨੇ ਉੱਥੇ ਜਾਣਾ ਹੈ, ਐਡਰੈਸ ਨਹੀਂ ਪਤਾ ਲੱਗ ਰਿਹਾ ਵੀ ਪਿੰਡ ਗਹੌਰ ਕਿੱਥੇ ਜੇ ਪੈਂਦਾ ਹੈ, ਤਾਂ ਤੁਸੀਂ ਗੂਗਲ ਮੈਪ 'ਚ ਸਿੱਧਾ ਭਰਿਓ ਸ਼੍ਰੀ ਰਾਮ ਆਟੋ ਮੋਲ ਲੁਧਿਆਣਾ, ਨਾਲ ਪਾ ਲਓ ਲੁਧਿਆਣਾ, ਠੀਕ ਹੈ, ਇੱਥੋਂ ਦੀ ਲੋਕੇਸ਼ਨ ਮਿਲ ਜੂ। ਵਰਨਾ ਫਲੂਇਡਿਕ ਚ ਕਰੋ ਚੈੱਕ ਬਾਈ, ਨਵੀਂ ਤੋਂ ਨਵੀਆਂ ਕਾਰਾਂ ਔਰ ਬਹੁਤ ਹੀ ਸਸਤੇ ਭਾਅ ਦੇ ਵਿੱਚ ਗੱਡੀਆਂ ਮਿਲ ਜਾਂਦੀਆਂ ਹੁੰਦੀਆਂ ਨੇ ਬੋਲੀ ਬੋਲੀ ਦੇ ਵਿੱਚ। ਤੇ ਆਹ ਦੇਖ ਲਓ ਜੀ ਗੱਡੀਆਂ ਦਾ ਸਟਾਕ ਵਾਧੂ, ਤੁਹਾਨੂੰ ਆਪਾਂ ਹ- ਸਾਰੇ ਸੰਦ ਸੱਪਾ ਦਿਖਾ ਦਿੰਦੇ ਅੱਜ ਆਹ ਵੀਡੀਓ ਦੇ ਵਿੱਚ। ਆਹ ਦੇਖ ਲਓ, ਇੱਥੋਂ ਕੀ ਹੋਊਗਾ, ਤੁਹਾਨੂੰ ਆਈਡੀਆ ਜਿਹਾ ਹੋ ਜਾਊਗਾ ਯਾਰ ਵੀ ਉੱਥੇ ਜਾਵਾਂਗੇ। ਕਈ ਵੀਰ ਭਾਈ ਤਾਂ ਬਹੁਤ ਦੂਰੋਂ ਆਉਣਗੇ ਹਨਾ, ਉਹ ਕਹਿੰਦੇ ਹੁੰਦੇ ਨੇ ਯਾਰ ਉੱਥੇ ਜਾਵਾਂਗੇ ਕਿਵੇਂ ਦਾ ਸਟਾਕ ਮਿਲੂ ਕਿਵੇਂ ਦਾ ਨਹੀਂ, ਤਾਂ ਆਹ ਵੀਡੀਓ 'ਚ ਤੁਹਾਨੂੰ ਕੱਲੀ ਕੱਲੀ ਚੀਜ਼ ਕਲੀਅਰ ਹੋ ਜਾਊ। ਆਹ ਦੇਖ ਲਓ ਹੋਂਡਾ ਸਿਟੀ, Punjab ਨੰਬਰ ਦੀਆਂ ਗੱਡੀਆਂ ਹੋਣਗੀਆਂ ਸਾਰੀਆਂ ਆਪਣੀਆਂ ਲੋਕਲ ਨੰਬਰ ਤੇ ਬੈਂਕਾਂ ਵੱਲੋਂ ਫੜੀਆਂ ਹੋਈਆਂ ਗੱਡੀਆਂ ਹੁੰਦੀਆਂ ਨੇ। ਹੁਣ ਤੁਸੀਂ ਸਾਰੇ ਸਿਆਣੇ ਹੋ ਵੀ ਕਿਹੜੀਆਂ ਗੱਡੀਆਂ ਹੁੰਦੀਆਂ ਨੇ ਇਹ। ਤੇ ਆਹ ਚੱਕਰੋ ਮਾਈਕਰਾ ਮੁਈਕਰਾ ਵਰਗੀ, ਉਹ ਸ਼ੈਵਲੇ ਦੀ ਖੜੀ ਹੈ, ਇੱਕ ਉਹ ਵਰਨਾ ਫਲੂਇਡ ਖੜੀ ਹੈ। ਤੇ ਆਹ ਆ ਗਈਆਂ ਆਪਣੀਆਂ ਵੱਡੀਆਂ ਕਾਰਾਂ, ਜਿਵੇਂ ਆਪਾਂ ਕਹਿ ਦਈਏ ਟਰੈਵਲਰ ਟੈਂਪੂ ਵੀ ਹੋ ਗਏ ਵੱਡੇ ਵੱਡੇ। ਆਹ ਦੇਖੋ, ਕਿਸੇ ਭਰਾ ਨੇ ਕਾਰੋ ਕਾਰੋਬਾਰ ਸ਼ੁਰੂ ਕਰਨਾ ਹੈ, ਇੱਕ ਐਂਬੂਲੈਂਸ ਹੀ ਵਿੱਚੇ ਖੜੀ ਹੈਗੀ। ਤੇ ਆਹ ਖੜੀ ਆ ਆਪਣੀ ਰਨੌਲਟ ਵਾਲਿਆਂ ਦੀ ਸੈਵਨ ਸੀਟਰ ਗੱਡੀ ਹੈ ਇਹ। ਤੇ ਆਰਟੀਗਾ ਖੜੀ ਹੈ। ਤੇ ਇੱਧਰਲੇ ਪਾਸੇ ਆ ਗਈ ਆਪਣੀ ਇਕੋ ਸਪੋਰਟ, ਆ ਵੀ ਇਕੋ ਸਪੋਰਟ ਆ ਗਈ। ਤੇ ਮਹਿੰਦਰਾ ਵਾਲਿਆਂ ਦੀ ਆ ਗਈ ਹੈ ਆਪਣੀ ਐਕਸ ਐਲ ਓ। ਤੇ ਕਾਫੀ ਸਾਰੀਆਂ ਗੱਡੀਆਂ ਨੇ ਮਿੱਤਰੋ, ਟਰੈਕਟਰ ਟਰੂਟਰ ਵੀ ਖੜ੍ਹੇ ਨੇ। ਤੁਹਾਨੂੰ ਆਪਾਂ ਸਾਰਾ ਕੁਝ ਦਿਖਾਵਾਂਗੇ ਆਹ ਵੀਡੀਓ ਦੇ ਵਿੱਚ, ਧਿਆਨ ਨਾਲ ਦੇਖ ਲਓ, ਸਟਾਕ ਜ਼ਰੂਰੀ ਹੈ ਦੇਖਣਾ। ਆਹ ਤਾਂ ਐਕਸ ਯੂ ਵੀ ਪੰਜ ਸੌ ਖੜੀ ਉਰੇ, ਜਮੀ ਨਵੀਆਂ ਨਵੀਆਂ ਘੈਂਟ ਘੈਂਟ। ਇਨੋਵਾ ਖੜੀ ਹੈ ਦੇਖ ਲਓ, ਐਨ Punjab ਨੰਬਰ ਦੀ। ਤੇ ਕਿਸੇ ਵੀਰ ਭਾਈ ਨੇ ਟਰੱਕ ਲੈਣੇ ਨੇ ਹਨਾ, ਤੇ ਆਹ ਗੱਡੀਆਂ ਖੜੀਆਂ ਨੇ ਅਲੱਗ-ਅਲੱਗ, ਚੱਕੀ ਬੋਲ ਦਿੰਦੇ ਨੇ ਇਹਨਾਂ ਨੂੰ, ਕੋਈ ਕਿੰਨੇ ਟਾਇਰੀ ਕੋਈ ਕਿੰਨੇ ਟਾਇਰੀ। ਤੇ ਟਰੈਕਟਰ ਵੀ ਨੇ ਨਿਲਾਮੀ ਦੇ ਵਿੱਚ, ਆਹ ਟਰੈਕਟਰ ਖੜ੍ਹੇ ਆ ਤੁਹਾਡੇ ਸਾਹਮਣੇ, ਤੇ ਇੱਕ ਤੋਂ ਇੱਕ ਟਰੈਕਟਰ ਆ, ਵਧੀਆ ਕੰਡੀਸ਼ਨ ਦੇ ਟਰੈਕਟਰ ਨੇ ਯਾਰ। ਕਿਸੇ ਵੀਰ ਭਾਈ ਆਪਣੇ ਕਿਸਾਨ ਭਰਾ ਨੇ ਪੈਸੇ।